ਬਗਦਾਦ ਵਿੱਚ ਕੁਝ ਦਿਨ ਸਤਨਾਮ ਦਾ ਝੰਡਾ ਝੁਲਾ ਕੇ ਜਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੋਂ ਚੱਲੇ ਤਾਂ ਮਰਦਾਨੇ ਨੇ ਕਿਹਾ, ਮਹਾਰਾਜ ਜੀ, ਸੈਰ ਬਹੁਤ ਕਰ ਲਈ ਹੈ, ਹੁਣ ਵਾਪਸ ਆਪਣੇ ਘਰ ਨੂੰ ਚਲੋ। ਗੁਰੂ ਜੀ ਨੇ ਕਿਹਾ, ਮਰਦਾਨਾ, ਤੈਨੂੰ ਸਦਾ ਘਰ ਹੀ ਯਾਦ ਰਹਿੰਦਾ ਹੈ, ਕਦੇ ਭੁੱਲਦਾ ਨਹੀਂ। ਜੇ ਤੂੰ ਚਾਹੁੰਦਾ ਹੈ ਤਾਂ ਤੈਨੂੰ ਇੱਕ ਬਿਲਮ ਵਿੱਚ ਪਹੁੰਚਾ ਦਿੰਦੇ ਹਾਂ। ਮਰਦਾਨੇ ਨੇ ਕਿਹਾ, ਮਹਾਰਾਜ, ਮੈਂ ਤੁਹਾਡੇ ਨਾਲ ਹੀ ਜਾਣਾ ਚਾਹੁੰਦਾ ਹਾਂ, ਪਹਿਲਾਂ ਘਰ ਨਹੀਂ ਜਾਣਾ ਚਾਹੁੰਦਾ। ਗੁਰੂ ਜੀ ਨੇ ਸੁਭਾਵਕ ਹੀ ਕਿਹਾ, ਤੂੰ ਸਾਡੇ ਪਾਸੋਂ ਪਹਿਲਾਂ ਹੀ ਜਾਏਂਗਾ ਤੇ ਫਿਰ ਤੇਰਾ ਜਗਤ ਵਿੱਚ ਜਨਮ ਮਰਨ ਦਾ ਫੇਰਾ ਨਹੀਂ ਹੋਵੇਗਾ। ਮਰਦਾਨਾ ਗੁਰੂ ਜੀ ਦੇ ਬਚਨ ਦਾ ਭਾਵ ਸਮਝ ਕੇ ਕਹਿਣ ਲੱਗਾ, ਮਹਾਰਾਜ, ਮੇਰਾ ਸਰੀਰ ਕਿਸ ਜਗ੍ਹਾ ਰਹੇਗਾ? ਮੇਰੀ ਉਮਰ ਕਿੰਨੀ ਰਹਿ ਗਈ ਹੈ? ਗੁਰੂ ਜੀ ਨੇ ਕਿਹਾ, ਪੰਜ ਦਿਨ ਤੇਰੀ ਉਮਰ ਬਾਕੀ ਹੈ, ਤਿੰਨ ਘੜੀ ਦਿਨ ਰਹਿੰਦੇ ਤੇਰਾ ਇੱਕ ਚੰਗੇ ਥਾਂ ਚਲਾਣਾ ਹੋਵੇਗਾ। ਮਰਦਾਨੇ ਨੇ ਪੁੱਛਿਆ, ਜੀ ਤੁਸੀਂ ਉਸ ਸਮੇਂ ਮੇਰੇ ਪਾਸ ਹੋਵੋਗੇ ਕਿ ਨਹੀਂ? ਗੁਰੂ ਜੀ ਨੇ ਕਿਹਾ, ਅਸੀਂ ਤੇਰੇ ਪਾਸ ਹੀ ਹੋਵਾਂਗੇ। ਜਦ ਬਗਦਾਦ ਤੋਂ ਤੁਰਿਆ ਚਾਰ ਦਿਨ ਹੋ ਗਏ ਤਾਂ ਮਰਦਾਨੇ ਨੇ ਇੱਕ ਸੁਪਨਾ ਵੇਖਿਆ ਕਿ ਜੋ ਪੁਰਸ਼ਾਂ ਦੇ ਸਰੀਰ ਇੱਥੇ ਕਬਰ ਵਿੱਚ ਦਬਾਏ ਜਾਂਦੇ ਹਨ, ਉਹ ਅੱਗੇ ਜਾ ਕੇ ਸਾੜੇ ਜਾਂਦੇ ਹਨ। ਇਸ ਕਰਕੇ ਅੱਗੇ ਜਾ ਕੇ ਸੜਨ ਨਾਲੋਂ ਚੰਗਾ ਹੈ ਕਿ ਤੁਸੀਂ ਮੇਰੇ ਸਰੀਰ ਨੂੰ ਇੱਥੇ ਹੀ ਸਾੜ ਦੇਣਾ। ਗੁਰੂ ਜੀ ਨੇ ਕਿਹਾ, ਮਰਦਾਨਾ, ਜਿਵੇਂ ਤੇਰੀ ਇੱਛਾ ਹੈ ਤਿਵੇਂ ਹੀ ਕੀਤਾ ਜਾਵੇਗਾ। ਹੁਣ ਚੱਲ ਅੱਗੇ ਖੁਰਮੇ ਸ਼ਹਿਰ ਵਿੱਚ ਤੇਰਾ ਅੰਨ ਜਲ ਕੁਝ ਬਾਕੀ ਹੈ, ਉਹ ਖਾ ਕੇ ਤੂੰ ਸਰੀਰ ਤਿਆਗਣਾ ਹੈ, ਉੱਥੇ ਤੇਰੀ ਸੰਤਾਨ ਰਿਹਾ ਕਰੇਗੀ। ਇਤਨੇ ਨੂੰ ਖੁਰਮਾ ਸ਼ਹਿਰ ਵੀ ਆ ਗਿਆ ਤੇ ਗੁਰੂ ਜੀ ਨੇ ਮਰਦਾਨੇ ਨੂੰ ਆਖਿਆ ਕਿ ਜੋ ਖਾਣਾ ਪੀਣਾ ਹੈ ਉਹ ਅੰਤ ਸਮੇਂ ਖਾ ਪੀ ਲੈ। ਜਦ ਬਚਨ ਮੰਨ ਕੇ ਮਰਦਾਨੇ ਨੇ ਜੋ ਕੁਝ ਖਾਣਾ ਸੀ ਖਾ ਲਿਆ ਤਾਂ ਗੁਰੂ ਜੀ ਸ਼ਹਿਰ ਤੋਂ ਬਾਹਰ ਇੱਕ ਚੰਗਾ ਥਾਂ ਵੇਖ ਕੇ ਜਾ ਬੈਠੇ ਅਤੇ ਮਰਦਾਨੇ ਨੂੰ ਪੁੱਛਿਆ ਕਿ ਤੇਰਾ ਕੀ ਹਾਲ ਹੈ? ਮਰਦਾਨੇ ਨੇ ਕਿਹਾ, ਜੀ ਮੇਰੀ ਤਿਆਰੀ ਹੈ। ਉਪਰੰਤ ਮਰਦਾਨੇ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਤਦ ਗੁਰੂ ਜੀ ਨੇ ਪੁੱਛਿਆ, ਮਰਦਾਨਾ, ਤੈਨੂੰ ਸਰੀਰ ਤਿਆਗਣ ਦੀ ਕਿਸ ਤਰ੍ਹਾਂ ਖਬਰ ਹੋਈ ਹੈ? ਮਰਦਾਨੇ ਨੇ ਕਿਹਾ, ਮਹਾਰਾਜ ਜੀ, ਮੈਨੂੰ ਤੁਹਾਡੀ ਸੰਗਤ ਕਰਕੇ ਇਹ ਸੋਝੀ ਹੋਈ ਹੈ। ਮੇਰੀ ਨਾਭੀ ਵਿੱਚ ਜਿਹੜੀ ਸਵਾਸਾਂ ਦੀ ਗੰਢ ਸੀ ਉਹ ਇਸ ਸਮੇਂ ਖੁੱਲ੍ਹ ਗਈ ਹੈ ਤੇ ਸਵਾਸ ਨਿਕਲਣੇ ਆਰੰਭ ਹੋ ਗਏ ਹਨ। ਹੁਣ ਬਾਕੀ ਨੌ ਸਵਾਸ ਰਹਿ ਗਏ ਹਨ, ਬੇਸ਼ੱਕ ਗਿਣ ਲਵੋ। ਤਦ ਗੁਰੂ ਜੀ ਨੇ ਭਾਈ ਬਾਲੇ ਨੂੰ ਆਖਿਆ ਕਿ ਭਾਈ ਬਾਲਾ, ਤੂੰ ਸਵਾਸ ਗਿਣਦਾ ਜਾ। ਭਾਈ ਬਾਲਾ ਉਸ ਦੇ ਸਵਾਸ ਗਿਣਦਾ ਗਿਆ। ਜਦ ਨੌ ਸਵਾਸ ਹੋ ਗਏ ਤਾਂ ਭਾਈ ਬਾਲਾ ਉਸ ਦੇ ਸਰੀਰ ਨੂੰ ਹੱਥ ਲਾ ਕੇ ਵੇਖਦਾ ਹੈ ਤਾਂ ਫਿਰ ਕੋਈ ਸਵਾਸ ਨਾ ਆਇਆ। ਭਾਈ ਬਾਲਾ ਜੀ ਨੇ ਗੁਰੂ ਜੀ ਨੂੰ ਦੱਸ ਦਿੱਤਾ ਕਿ ਮਰਦਾਨਾ ਪੂਰਾ ਹੋ ਗਿਆ ਹੈ। ਆਪ ਜੀ ਦੀ ਕਿਰਪਾ ਕਰਕੇ ਮਰਦਾਨੇ ਨੂੰ ਐਸੀ ਸੌਖੀ ਮੌਤ ਆਈ ਕਿ ਜਿਵੇਂ ਕੋਈ ਵੱਡਾ ਜੋਗੀ ਹੁੰਦਾ ਹੈ। ਤਦ ਗੁਰੂ ਜੀ ਨੇ ਕਿਹਾ, ਬਾਲਾ, ਇਸ ਦਾ ਸੰਸਕਾਰ ਕਰ ਦਿਓ। ਇਹ ਬਚਨ ਕਰਕੇ ਗੁਰੂ ਜੀ ਨੇ ਇੱਕ ਚਾਦਰਾ ਆਪਣੇ ਉੱਪਰੋਂ ਦਿੱਤਾ ਤੇ ਇੱਕ ਭਾਈ ਬਾਲਾ ਜੀ ਨੇ ਆਪਣੇ ਕੋਲੋਂ ਲੈ ਕੇ ਮਰਦਾਨੇ ਨੂੰ ਚੰਗੀ ਤਰ੍ਹਾਂ ਉਸ ਵਿੱਚ ਲਪੇਟ ਕੇ ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕਰਕੇ ਮ੍ਰਿਤਕ ਸਰੀਰ ਦਾ ਸੰਸਕਾਰ ਕਰ ਦਿੱਤਾ।
ਉਪਰੰਤ ਇੱਕ ਰਾਤ ਉੱਥੇ ਕੱਟ ਕੇ ਗੁਰੂ ਜੀ ਨੇ ਅੱਗੇ ਨੂੰ ਤੁਰਨ ਦੀ ਤਿਆਰੀ ਕੀਤੀ ਤਾਂ ਅੱਗੋਂ ਗੋਰਖ ਅਤੇ ਉਸ ਦੇ ਕੁਝ ਚੇਲੇ ਮਿਲ ਪਏ। ਸਭ ਸਿੱਧਾਂ ਨੇ ਗੁਰੂ ਜੀ ਨੂੰ ਆਦੇਸ਼ ਆਖੀ ਅਤੇ ਗੁਰੂ ਜੀ ਨੇ ਏਕੰਕਾਰ ਆਖਿਆ। ਸਾਰੇ ਸਿੱਧ ਗੁਰੂ ਜੀ ਪਾਸ ਬੈਠ ਗਏ ਅਤੇ ਪ੍ਰਸ਼ਨ ਕੀਤਾ ਕਿ ਦੁਰਮਤ ਕਿਸ ਤਰ੍ਹਾਂ ਛੱਡੀ ਜਾਵੇ ਅਤੇ ਕਠਨ ਤਰਨ ਵਾਲੀ ਦੁਨੀਆ ਨੂੰ ਕਿਸ ਤਰ੍ਹਾਂ ਤਰਿਆ ਜਾਵੇ, ਜਗਤ ਵਿੱਚ ਜਿਉਂਦਿਆਂ ਹੀ ਕਿਸ ਤਰ੍ਹਾਂ ਮਰਿਆ ਜਾਵੇ, ਸੱਚ ਦੀ ਪਛਾਣ ਕਿਸ ਤਰ੍ਹਾਂ ਹੋਵੇ ਅਤੇ ਸੱਚ ਦਾ ਰਸਤਾ ਕਿਸ ਤਰ੍ਹਾਂ ਜਾਣਿਆ ਜਾਵੇ, ਇੰਦਰੀਆਂ ਵਸ ਕਿਸ ਤਰ੍ਹਾਂ ਹੋਣ ਅਤੇ ਮਨ ਸ਼ਾਂਤ ਕਿਸ ਤਰ੍ਹਾਂ ਹੋਵੇ, ਉਸ ਦਾ ਰੂਪ ਕੀ ਹੈ ਅਤੇ ਵਿਸਥਾਰ ਕਿੱਡਾ ਹੈ, ਕਰਨ ਵਾਲਾ ਕਿਹੜਾ ਕੰਮ ਹੈ, ਕਿੱਥੋਂ ਆਉਂਦਾ ਹੈ ਤੇ ਕਿੱਥੇ ਜਾਂਦਾ ਹੈ ਅਤੇ ਕਿੱਥੇ ਸਮਾਉਂਦਾ ਹੈ, ਇਹ ਸਾਨੂੰ ਦੱਸੋ। ਗੁਰੂ ਜੀ ਨੇ ਉੱਤਰ ਦਿੱਤਾ ਕਿ ਗੁਰਮਤਿ ਲੈ ਕੇ ਦੁਰਮਤ ਛੱਡੀ ਜਾਂਦੀ ਹੈ ਅਤੇ ਨਾਮ ਵਿੱਚ ਲੱਗ ਕੇ ਕਠਿਨ ਸੰਸਾਰ ਤਰਿਆ ਜਾਂਦਾ ਹੈ। ਗੁਰੂ ਦਾ ਉਪਦੇਸ਼ ਹਿਰਦੇ ਵਿੱਚ ਧਾਰ ਕੇ ਜੀਵਦਿਆਂ ਹੀ ਮਰਿਆ ਜਾਂਦਾ ਹੈ। ਗੁਰੂ ਉਪਦੇਸ਼ ਲੈ ਕੇ ਸੱਚ ਪਛਾਣਿਆ ਜਾਂਦਾ ਹੈ ਅਤੇ ਗੁਰੂ ਉਪਦੇਸ਼ ਦੀ ਖੋਜ ਕਰਕੇ ਰਸਤਾ ਜਾਣਿਆ ਜਾਂਦਾ ਹੈ। ਮਨ ਨੂੰ ਮਾਰਨ ਨਾਲ ਇੰਦਰੀਆਂ ਵੀ ਵਸ ਹੁੰਦੀਆਂ ਹਨ। ਉਸ ਦੇ ਰੂਪ ਦਾ ਵਿਸਥਾਰ ਕਹਿਣ ਤੋਂ ਰਹਿਤ ਹੈ। ਰਾਤ ਦਿਨ ਪਰਮੇਸ਼ਰ ਦਾ ਸਿਮਰਨ ਕਰਨ ਤੋਂ ਉੱਪਰ ਹੋਰ ਕੋਈ ਕਰਤੱਵ ਨਹੀਂ ਹੈ। ਜੀਵ ਹੁਕਮ ਵਿੱਚ ਆਉਂਦਾ ਤੇ ਹੁਕਮ ਵਿੱਚ ਜਾਂਦਾ ਹੈ। ਇਹ ਉੱਤਰ ਸੁਣ ਕੇ ਗੋਰਖ ਨੇ ਫਿਰ ਕਿਹਾ, ਸਾਡੇ ਨਾਲ ਅਚਲ ਦੇ ਮੇਲੇ ਉੱਤੇ ਬਟਾਲੇ ਚਲੋ। ਗੁਰੂ ਜੀ ਨੇ ਪੁੱਛਿਆ, ਉਹ ਕਿੱਥੇ ਹੈ, ਕਿੱਡੀ ਕੁ ਦੂਰ ਹੈ ਅਤੇ ਮੇਲਾ ਕਦੋਂ ਹੋਣਾ ਹੈ? ਗੋਰਖ ਗੋਰਖ ਨੇ ਦੱਸਿਆ, ਅਚਲ ਬਟਾਲਾ ਇੱਥੋਂ ਛੇ ਸੌ ਕੋਹ ਕਠਿਨ ਰਸਤਾ ਹੈ, ਉੱਥੇ ਕੱਲ੍ਹ ਨੂੰ ਮੇਲਾ ਇਕੱਠਾ ਹੋਣਾ ਹੈ। ਗੁਰੂ ਜੀ ਨੇ ਕਿਹਾ, ਤੁਸੀਂ ਸ਼ਕਤੀਵਾਨ ਹੋ, ਉੱਡ ਕੇ ਸ਼ੀਘਰ ਹੀ ਪਹੁੰਚ ਜਾਓਗੇ, ਪਰ ਅਸੀਂ ਤਾਂ ਹੌਲੀ-ਹੌਲੀ ਹੀ ਉੱਥੇ ਪਹੁੰਚਾਂਗੇ। ਸਾਡਾ ਤੁਹਾਡੇ ਨਾਲ ਸਾਥ ਕਿਸ ਤਰ੍ਹਾਂ ਹੋ ਸਕਦਾ ਹੈ? ਗੋਰਖ ਨੇ ਕਿਹਾ, ਤੁਸੀਂ ਜਦ ਸੁਮੇਰ ਉੱਤੇ ਗਏ ਸੀ ਤਾਂ ਆਪਣੀ ਖੜਾਵ ਉਡਾ ਕੇ ਸਾਰਿਆਂ ਨੂੰ ਸ਼ਕਤੀ ਵਿਖਾਈ ਸੀ, ਹੁਣ ਉਹ ਸ਼ਕਤੀ ਤੁਹਾਡੀ ਕਿੱਥੇ ਗਈ? ਗੁਰੂ ਜੀ ਨੇ ਕਿਹਾ, ਉਹ ਖੜਾਵ ਮੈਂ ਨਹੀਂ ਉਡਾਈ ਸੀ, ਉਹ ਪਰਮੇਸ਼ਰ ਨੇ ਉਡਾਈ ਸੀ। ਜਦ ਉਹ ਸ਼ਕਤੀਵਾਨ ਸ਼ਕਤੀ ਦੇਵੇਗਾ ਤਾਂ ਅਸੀਂ ਤੁਹਾਡੇ ਪਿੱਛੇ ਉੱਡਦੇ ਆਵਾਂਗੇ। ਇਹ ਗੱਲ ਸੁਣ ਕੇ ਸਾਰੇ ਸਿੱਧ ਉਡਾਰੀ ਲਾ ਕੇ ਉੱਡ ਗਏ। ਕੁਝ ਸਮੇਂ ਉਪਰੰਤ ਗੁਰੂ ਜੀ ਉੱਥੋਂ ਇੱਛਾ ਕਰਕੇ ਸਿੱਧਾਂ ਤੋਂ ਪਹਿਲਾਂ ਹੀ ਅਚਲ ਪਹੁੰਚ ਕੇ ਇੱਕ ਉੱਚੇ ਸਥਾਨ ਤੇ ਆਸਣ ਲਾ ਕੇ ਬੈਠ ਗਏ। ਸਿੱਧਾਂ ਨੇ ਉੱਥੇ ਪਹੁੰਚ ਕੇ ਜਦ ਗੁਰੂ ਜੀ ਨੂੰ ਅੱਗੇ ਹੀ ਬੈਠਾ ਵੇਖਿਆ ਤਾਂ ਉਹ ਬਹੁਤ ਹੈਰਾਨ ਹੋਏ। ਆਦੇਸ਼ ਕਰਕੇ ਸਿੱਧ ਕਹਿਣ ਲੱਗੇ, ਤੁਸੀਂ ਬੜੇ ਚੇਟਕੀ ਹੋ ਜੋ ਸਭ ਤੋਂ ਪਿੱਛੋਂ ਚੱਲ ਕੇ ਪਹਿਲਾਂ ਆ ਬੈਠੇ ਹੋ। ਗੁਰੂ ਜੀ ਨੇ ਕਿਹਾ, ਸਾਡਾ ਇਸ਼ਟ ਨਿਰੰਕਾਰ ਹੈ, ਜਿਸ ਦੇ ਬਲ ਨਾਲ ਨਿਸਤਾਰਾ ਹੁੰਦਾ ਹੈ। ਉਪਰੰਤ ਸਾਰੇ ਸਿੱਧ ਆਸਣ ਲਾ ਕੇ ਬੈਠ ਗਏ ਅਤੇ ਲੋਕਾਂ ਤੋਂ ਬਹੁਤ ਪੂਜਾ ਕਰਾਉਣ ਲੱਗੇ। ਇੱਧਰ ਗੁਰੂ ਜੀ ਦੀ ਬਹੁਤ ਮਾਨਤਾ ਹੋਣ ਲੱਗੀ, ਜਿਸ ਨੂੰ ਵੇਖ ਸਿੱਧ ਈਰਖਾ ਨਾਲ ਸੜ ਬਲ ਗਏ। ਜਦ ਮੇਲਾ ਵਿਛੜ ਗਿਆ ਤਾਂ ਸਿੱਧ ਆਪਣੇ ਡੇਰੇ ਚਲੇ ਗਏ। ਭਾਈ ਬਾਲੇ ਨੂੰ ਗੁਰੂ ਜੀ ਨੇ ਕਿਹਾ, ਬਾਲਾ ਚੱਲ ਤਲਵੰਡੀ ਚੱਲੀਏ, ਉੱਥੋਂ ਮਰਦਾਨੇ ਦੇ ਪੁੱਤਰ ਨੂੰ ਨਾਲ ਲੈ ਕੇ ਖੁਰਮੇ ਸ਼ਹਿਰ ਪਹੁੰਚਾਉਣਾ ਹੈ ਅਤੇ ਉਸ ਨੂੰ ਸਰੋਪਾਓ ਦੇ ਕੇ ਮਰਦਾਨੇ ਦੀ ਸਮਾਧੀ ਤੇ ਬਿਠਾਉਣਾ ਹੈ। ਇਹ ਬਚਨ ਕਰਕੇ ਗੁਰੂ ਜੀ ਤਲਵੰਡੀ ਪਹੁੰਚ ਕੇ ਬਾਹਰ ਇੱਕ ਖੂਹ ਉੱਪਰ ਬੈਠ ਗਏ।
ਭਾਈ ਬਾਲੇ ਨੂੰ ਆਗਿਆ ਕੀਤੀ ਕਿ ਰਾਤ ਨੂੰ ਚੁੱਪ ਕਰਕੇ ਮਰਦਾਨੇ ਦੇ ਪੁੱਤਰ ਸ਼ਹਿਜ਼ਾਦੇ ਨੂੰ ਸਾਡੇ ਪਾਸ ਲੈ ਆਓ, ਕਿਉਂਕਿ ਸਾਡੇ ਮਾਤਾ ਪਿਤਾ ਤੇ ਰਾਏ ਬੁਲਾਰ ਤਾਂ ਭਾਵੇਂ ਪਰਲੋਕ ਗਮਨ ਕਰ ਚੁੱਕੇ ਹਨ, ਪਰ ਚਾਚਾ ਲਾਲੂ ਜਦ ਵੇਖੇਗਾ ਤਾਂ ਉਹ ਮਿਲ ਕੇ ਬਹੁਤ ਰੁਦਨ ਕਰੇਗਾ। ਇਸ ਕਰਕੇ ਅਸੀਂ ਸ਼ਹਿਜ਼ਾਦੇ ਨੂੰ ਇੱਥੋਂ ਹੀ ਨਾਲ ਲੈ ਕੇ ਚਲੇ ਜਾਵਾਂਗੇ। ਭਾਈ ਬਾਲੇ ਨੇ ਸੰਧਿਆ ਸਮੇਂ ਸ਼ਹਿਜ਼ਾਦੇ ਨੂੰ ਉਸ ਦੇ ਘਰੋਂ ਲੈ ਆਂਦਾ। ਸ਼ਹਿਜ਼ਾਦੇ ਨੇ ਆਣ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਬੈਠ ਗਿਆ। ਗੁਰੂ ਜੀ ਨੇ ਕਿਹਾ, ਸ਼ਹਿਜ਼ਾਦਾ, ਤੇਰਾ ਪਿਤਾ ਖੁਰਮੇ ਸ਼ਹਿਰ ਵਿੱਚ ਚਲਾਣਾ ਕਰ ਗਿਆ ਹੈ, ਅਸੀਂ ਤੈਨੂੰ ਉੱਥੇ ਲੈ ਜਾਣ ਵਾਸਤੇ ਸੱਦਿਆ ਹੈ, ਤੂੰ ਉੱਥੇ ਚੱਲ ਕੇ ਰਹਿਣਾ ਕਰ, ਤੇਰਾ ਮਰਦਾਨੇ ਵਾਂਗੂ ਹੀ ਆਦਰ ਸਤਿਕਾਰ ਹੋਵੇਗਾ। ਸ਼ਹਿਜ਼ਾਦੇ ਨੇ ਹੱਥ ਜੋੜ ਕੇ ਕਿਹਾ, ਜਿਵੇਂ ਹੁਕਮ ਹੋਵੇ ਮੈਂ ਤਿਵੇਂ ਹੀ ਕਰਾਂਗਾ, ਮੈਨੂੰ ਵੀ ਮੇਰੇ ਪਿਤਾ ਵਾਂਗ ਆਪਣਾ ਦਾਸ ਸਮਝੋ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।